ਸਾਡੇ ਬਾਬਾ ਜੀ ਬਾਬਾ ਨੰਦ ਸਿੰਘ ਜੀ ਨਾ ਪਾਕਿਸਤਾਨ ਝੰਗ ਮੰਘਿਆਣੇ ਬਾਬਾ ਜੀ ਗਏ, ਬਾਗਾਂ ਗਏ। ਬਾਗਾਂ ਜਦੋਂ ਬਾਗਾਂ ਗਏ ਨਾ, ਕੁਝ ਦਿਨ ਰਹੇ, ਸਾਰੀ ਸੰਗਤ ਨੇ ਪਿੰਡ ਦਿਆਂ ਨੇ, ਜਿਵੇਂ ਹੁਣ ਤੁਸੀਂ ਪਿੰਡ ਦੇ ਸਾਰੇ ਇਲਾਕਾ ਨਗਰ ਸੇਵਾ ਕਰ ਰਹੇ ਹੋ, ਆਏ ਆ, ਸੰਗਤ ਆਉਂਦੀ ਰਹੀ ਦੀਵਾਨ 'ਚ। ਬਾਬਾ ਜੀ ਨੇ ਜਾਣ ਦੀ ਤਿਆਰੀ ਕਰ ਲਈ ਤੇ ਬਾਬਾ ਜੀ ਕਹਿੰਦੇ ਭਾਈ ਅਸੀਂ ਜਾਣਾ ਹੁਣ, ਵੀ ਤੁਸੀਂ ਸਭ ਨੇ ਬਾਗਾਂ ਵਾਲਿਆਂ ਨੇ ਸੇਵਾ ਕੀਤੀ, ਬਾਗਾਂ ਵਾਲੇ ਭਾਗਾਂ ਵਾਲੇ। ਫਿਰ ਦੂਜੀ ਵਾਰੀ ਕਿਹਾ, ਕਹਿੰਦੇ ਬਾਗਾਂ ਵਾਲੇ ਭਾਗਾਂ ਵਾਲੇ। ਤੀਜੀ ਵਾਰੀ ਫੇਰ ਕਿਹਾ, ਕਹਿੰਦੇ ਬਾਗਾਂ ਵਾਲੇ ਭਾਗਾਂ ਵਾਲੇ। ਚੰਗਾ ਭਾਈ ਹੁਣ ਸਮਾਂ ਹੈ ਸਾਡਾ ਜਾਣ ਦਾ ਤੇ ਅਸੀਂ ਹੁਣ ਚਲੇ ਜਾਣਾ। ਤੇ ਕੁਝ ਕੁ ਪਿੰਡ ਦਿਆਂ ਨੇ ਬੇਨਤੀ ਕੀਤੀ, ਮਹਾਰਾਜ ਵੀ ਕੁਝ ਕੁ ਸਮਾਂ ਸਾਡੇ ਨਗਰ ਨੂੰ ਪਿੰਡ ਨੂੰ ਹੋਰ ਦਿਓ, ਹਜੇ ਹੋਰ ਇੱਥੇ ਤਾਰੋ ਸੰਗਤਾਂ ਨੂੰ। ਤੇ ਬਾਬਾ ਜੀ ਕਹਿੰਦੇ, ਬਾਬਾ ਨੰਦ ਸਿੰਘ ਮਹਾਰਾਜ ਕਹਿੰਦੇ ਭਾਈ ਵੀ ਅਸੀਂ ਕਹਿਤਾ ਬਾਗਾਂ ਵਾਲੇ ਭਾਗਾਂ ਵਾਲੇ, ਵੀ ਕੋਈ ਨਿਭਾਗਾ ਤਾਂ ਨਹੀਂ ਰਹਿ ਗਿਆ ਜਿਹੜਾ ਕੋਈ ਆਇਆ ਹੀ ਨਾ ਹੋਵੇ ਦੀਵਾਨ ਵਿੱਚ। ਕਹਿੰਦੇ ਮਹਾਰਾਜ ਇੱਕ ਘਰ ਹੈਗਾ, ਉਹ ਸੰਤਾਂ ਨੂੰ ਮੰਨਦਾ ਨੀਗਾ, ਉਹਨਾਂ ਦੀ ਦੋ ਮੰਜ਼ਲੀ ਹਵੇਲੀ ਪਾਈ ਹੋਈ ਹੈ। ਹਵੇਲੀਆਂ ਹੁੰਦੀਆਂ ਸੀ ਉਦੋਂ, ਪੁਰਾਣੇ ਜਿਹੜੇ ਬਜ਼ੁਰਗ ਉਹਨਾਂ ਨੂੰ ਪਤਾ ਹੋਊਗਾ ਹਵੇਲੀਆਂ, ਨਵੇਂ ਮੁੰਡਿਆਂ ਨੂੰ ਨਹੀਂ ਪਤਾ। ਹਵੇਲੀ ਪਾਈ ਹੋਈ ਹੈ ਚੰਗੀ, ਪਿੰਡ ਚੋਂ ਸਭ ਤੋਂ ਵੱਡੀ ਹੈ, ਮਾਇਆ ਵੀ ਬੜੀ ਹੈ, ਪਰ ਸੰਤਾਂ ਨੂੰ ਨਹੀਂ ਮੰਨਦੇ ਉਹ। ਕਈ ਕਹਿੰਦੇ ਨਾ ਅਸੀਂ ਸੰਤਾਂ ਨੂੰ ਮੰਨਦੇ ਨਹੀਂ, ਪਰ ਸਤਿਗੁਰੂ ਤਾਂ ਕਹਿੰਦੇ ਕੋਈ ਸੰਤਾਂ ਨੂੰ ਗਹਿਣਾ ਬਣਾ ਲਾ, ਤੇਰਾ ਜੀਵਨ ਦਾ ਉਧਾਰ ਹੋ ਜਾਊਗਾ। ਕਹਿੰਦੇ ਗੁਰਸਿੱਖਾਂ ਕੀ ਹੱਥ ਧੂੜ ਦੇ, ਕੋਈ ਇਹੋ ਜਿਹਾ ਗੁਰਸਿੱਖ ਮਿਲ ਜੇ ਉਹਦੀ ਧੂੜ ਲੈ ਲਾ, ਕਹਿੰਦੇ ਪਾਪੀ ਦੀ ਵੀ ਗਤ ਹੋ ਜਾਂਦੀ ਹੈ। ਗੁਰਸਿੱਖਾਂ ਕੀ ਹੱਥ ਧੂੜ ਦੇ, ਹਮ ਪਾਪੀ ਵੀ ਗਤ ਪਾਏ। ਚਲੋ ਬਾਬਾ ਜੀ ਕਹਿੰਦੇ ਭਾਈ ਕੋਈ ਰਹਿ ਤਾਂ ਨਹੀਂ ਗਿਆ। ਦੱਸਣ ਵਾਲਿਆਂ ਨੇ ਦੱਸਿਆ ਜੀ ਇੱਕ ਰਹਿ ਗਿਆ, ਉਹ ਨਹੀਂ ਸੰਤਾਂ ਨੂੰ ਮੰਨਦਾ, ਬਾਕੀ ਸਾਰਾ ਪਿੰਡ ਆਇਆ, ਉਹ ਨਹੀਂ ਆਇਆ, ਪਰਿਵਾਰ ਨਹੀਂ ਆਇਆ, ਉਹ ਨਿੰਦਕ ਹੈ, ਬੜਾ ਮਾੜਾ ਚੰਗਾ ਬੋਲਦੇ ਆ। ਬਾਬਾ ਜੀ ਕਹਿੰਦੇ ਭਾਈ ਫੇਰ ਹੁਣ? ਕਹਿੰਦੇ ਜੀ ਕੁਝ ਸਮਾਂ ਦਿਓ। ਬਾਬਾ ਜੀ ਨੇ ਕੱਚਾ ਸੱਚਖੰਡ, ਕੱਚੀਆਂ ਇੱਟਾਂ ਦਾ ਮਿੱਟੀ ਨਾਲ ਲੇਪ ਕੇ ਕੱਚਾ ਸੱਚਖੰਡ ਬਣਾਉਂਦੇ ਸੀ, ਜਿੱਥੇ ਗੁਰੂ ਸਾਹਿਬ ਆਰਾਮ ਕਰਦੇ ਸੀ, ਸੱਚਖੰਡ ਬਣਿਆ ਹੁੰਦਾ।
ਬਾਬਾ ਜੀ ਕਹਿੰਦੇ ਚੰਗਾ ਭਾਈ ਇਹਨੂੰ ਕਲੀ ਕਰਾ ਦਈਏ, ਸੱਚਖੰਡ ਨੂੰ ਕੱਚੀ ਕਲੀ ਕਰਾ ਦਈਏ, ਤੇ ਜਿਹੜੇ ਆਏ ਨਹੀਂ ਨਾ ਉਹਨਾਂ ਨੂੰ ਭਾਗਾਂ ਵਾਲੇ ਬਣਾ ਦਈਏ। ਜਾਓ ਉਹਨਾਂ ਦੇ ਘਰੇ ਜਾ ਕੇ ਆਓ, ਉਹਨਾਂ ਨੂੰ ਕਹੋ ਭਾਈ ਆ ਕਲੀ ਦੀ ਸੇਵਾ ਕਰ ਲਓ, ਕਲੀ ਦੀ। ਬਾਬਾ ਜੀ ਨੇ ਕਿਹਾ ਤੁਸੀਂ ਸੇਵਾ ਕਰੋ ਕਲੀ ਦੀ। ਉਹ ਜਿਹੜੇ ਦੋ ਤਿੰਨ ਪ੍ਰੇਮੀ ਮੂਹਰੇ ਸੀਗੇ ਉਹ ਗਏ, ਉਹ ਨਿੰਦਕਾਂ ਦੇ ਘਰੇ ਜਾ ਕੇ, ਚੌਧਰੀਆਂ ਦੇ ਘਰੇ ਗਏ, ਕਹਿੰਦੇ ਭਾਈ ਬਾਬਾ ਜੀ ਨੇ ਤੁਹਾਡਾ ਨਾਂ ਲੈ ਕੇ ਬਚਨ ਕੀਤਾ ਤੇ ਤੁਸੀਂ ਨਾ ਕਲੀ ਲਿਆ ਦਿਓ, ਕਲੀ 5-7 ਕਿਲੋ 10 ਕਿਲੋ ਕਲੀ ਲੱਗ ਜੂ, 10 ਵੀ ਨਹੀਂ ਲੱਗਣੀ। ਕਹਿੰਦੇ ਕਲੀ ਲਿਆ ਦਿਓ ਬਾਬਾ ਜੀ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪ੍ਰਕਾਸ਼ ਕਰਦੇ ਨਾ ਉੱਥੇ ਕਲੀ ਕਰਨੀ ਹੈ, ਸੱਚਖੰਡ ਨੂੰ ਕਲੀ ਕਰਨੀ ਹੈ। ਉਹ ਨਾ ਨਿੰਦਕ ਸੀਗੇ, ਉਹ ਬੜਾ ਬੋਲੇ, ਕਹਿੰਦੇ ਜਾਓ ਐਵੇਂ ਤੁਰੇ ਫਿਰਦੇ ਸਾਧ, ਤੁਸੀਂ ਇੰਨਾ ਪਿੰਡ ਵੱਸਦਾ ਕਲੀ ਨਹੀਂ ਕਰਾ ਸਕਦੇ, ਜਾਓ ਤੁਸੀਂ ਵੀ ਕਰਾ ਲਓ, ਸਾਨੂੰ ਨਹੀਂ ਲੋੜ ਹੈਗੀ, ਪੈਸੇ ਪੂਸੇ ਅਸੀਂ ਨਹੀਂ ਦੇਣੇ। ਕਈ ਦੇਖਿਆ ਨਾ, ਪਰਸੋਂ ਚੌਥੇ ਇੱਕ ਸਾਡੇ ਕੋਲੇ ਗ੍ਰੰਥੀ ਸਿੰਘ ਆਏ, ਉਹ ਕਹਿੰਦੇ ਨਾ ਇੱਕ ਲੁਧਿਆਣੇ ਦੇ ਬੰਦੇ ਸੀਗੇ, ਕਹਿੰਦੇ ਜੇ ਕੋਈ ਸੇਵਾ ਨੂੰ ਕਹਿੰਦਾ 10 ਰੁਪਈਏ ਸੇਵਾ ਦਿੱਤੀ, 10 ਰੁਪਈਏ, ਤਕੜੇ ਬੰਦੇ। ਤੇ ਦੂਜੇ ਤੀਜੇ ਦਿਨ ਕਿਤੇ 5-7 ਚੰਗੇ ਤਕੜੇ ਬੰਦੇ ਸ਼ਰਾਬੀ ਬਹਿ ਗਏ। ਇੱਕ ਬੰਦਾ ਚੁਸਤ ਸੀ, ਉਹਨੇ ਸ਼ਰਾਬ ਦੀਆਂ 2 ਬੋਤਲਾਂ ਲਿਆਂਦੀਆਂ, ਲਿਆ ਕੇ ਦੋਨਾਂ ਨੂੰ ਪਿਲਾਤੀਆਂ, ਤਿੰਨਾਂ ਚੋਂ ਨੂੰ। ਜਿਹੜਾ ਬੰਦਾ ਗੁਰੂ ਘਰੇ ਕਹਿੰਦਾ ਸੀ ਨਾ 10 ਰੁਪਈਏ ਹੀ ਮੱਥਾ ਟੇਕੇ, ਕਹਿੰਦੇ ਉਹਨੂੰ ਨਾ ਸ਼ਰਾਬ ਪਿਲਾ ਕੇ ਉਹਦੇ ਨਾਲ ਕੀ ਕੀਤਾ ਨਾ, ਉਹਨੂੰ ਕਹਿੰਦੇ ਸੌਦਾ ਕਰ ਲਿਆ ਜ਼ਮੀਨ ਦਾ। ਕਹਿੰਦੇ 7 ਲੱਖ ਰੁਪਈਏ ਦੀ ਠੱਗੀ ਮਾਰੀ, 7 ਲੱਖ ਦੀ। ਉਹ ਵੀ ਬੜਾ ਖੁਸ਼ ਵੀ ਵਧੀਆ ਵਧੀਆ ਆਨੰਦ ਆਨੰਦ ਆਪਾਂ ਸੌਦਾ ਕਰ ਲਿਆ। ਦੂਜੇ ਦਿਨ ਗੱਲ ਕਹਿੰਦਾ ਮੇਰੇ ਕੋਲੇ ਪਹੁੰਚੀ, ਮੈਂ ਕਹਿੰਦਾ ਇਹਦੇ ਨੂੰ 7 ਲੱਖ ਚ ਕਹਿੰਦਾ ਹੁਣ ਜਿਵੇਂ ਆਮ ਲੋਕਾਂ ਦੀ ਬੋਲਦੀ ਹੁੰਦੀ 7 ਲੱਖ ਚ ਹੁਣ ਇਹਨੂੰ ਠੋਕਤਾ। ਕਹਿੰਦਾ ਮੈਂ ਕਿਹਾ ਠੀਕ ਹੈ, ਇਹ ਗੁਰੂ ਕੇ ਦਰਬਾਰ ਵਾਸਤੇ ਸੇਵਾ ਨਹੀਂ ਕਰ ਸਕਦੇ, ਇਸ ਤਰ੍ਹਾਂ ਠੱਗੀਆਂ ਖਾਂਦੇ ਆ। ਇਹ ਮਾਇਆ ਦਾ ਕੀ ਪਤਾ ਕਿੱਧਰ ਜਾਣੀ ਹੈ, ਇਹ ਮਾਇਆ ਦਾ ਭਰੋਸਾ ਨਾ ਕਰਿਆ ਕਰੋ। ਇਹ ਮਾਇਆ ਦਾ ਕੀ ਪਤਾ, ਜਿਹੜੀ ਤੂੰ ਮਾਇਆ ਜੋੜੀ। ਇੱਕ ਬੰਦਾ ਸੀਗਾ, ਤਕਰੀਬਨ 1 ਕਰੋੜ ਰੁਪਈਆ ਉਹਨੇ ਮਹਿਕਮੇ 'ਚ ਸਰਕਾਰੀ ਨੌਕਰੀ ਕਰਦਾ ਸੀਗਾ, ਕੁਛ ਰਿਸ਼ਵਤਾਂ ਨਾਲ ਲਾ ਲਓ ਜੋੜਿਆ। ਗੁਰਮੁਖੋ ਜਦੋਂ ਸਮਾਂ ਆਇਆ ਨਾ, ਸਾਡੇ ਅੱਖਾਂ ਦੇ ਨਾਲ ਦੇਖਣ ਦੀ ਗੱਲ ਆ, 80 ਲੱਖ ਰੁਪਈਆ ਉਹਦੀ ਬਿਮਾਰੀ ਤੇ ਲੱਗਿਆ। ਅੰਤ ਮੌਕੇ 9 ਮਹੀਨੇ ਹਸਪਤਾਲ 'ਚ ਹੀ ਮੌਤ ਹੋ ਗਈ। ਮਾਇਆ ਦਾ ਪਤਾ ਜਿਹੜੀ ਜੋੜ ਕੇ ਰੱਖੀ ਹੈ, ਇਹਨੇ ਕੀ ਪਤਾ ਕਿੱਧਰ ਜਾਣਾ ਹੈ।
ਚਲੋ ਜਦੋਂ ਸਮਾਂ ਬਣਿਆ, ਬਾਬਾ ਜੀ ਕਹਿੰਦੇ ਭਾਈ ਉਹਨਾਂ ਨੂੰ ਕਲੀ ਨੂੰ ਕਹੋ, ਕਲੀ ਨੂੰ ਕਿਹਾ, ਉਹਨਾਂ ਨੇ ਜਵਾਬ ਦੇਤਾ। ਮੁੜੇ ਆਏ। ਜਦੋਂ ਮੁੜੇ ਆਏ, ਬਾਬਾ ਜੀ ਨੂੰ ਦੱਸਿਆ, ਬਾਬਾ ਜੀ ਉਹ ਤਾਂ ਬਹੁਤ ਨਿੰਦਿਆ ਕਰਦੇ ਆ, ਆਪਾਂ ਨਹੀਂ ਉਹਨਾਂ ਨੂੰ ਸੇਵਾ ਨੂੰ ਕਹਿਣਾ। ਬਾਬਾ ਜੀ ਕਹਿੰਦੇ ਕੀ ਕੋਈ ਨਾ ਭਾਈ ਕਹਿ ਲੈ ਦੋ ਉਹਨਾਂ ਨੂੰ, ਕਹੋ ਦੂਜੀ ਵਾਰੀ ਜਾਓ, ਕਲੀ ਦੀ ਸੇਵਾ ਉਹਨਾਂ ਤੋਂ ਹੀ ਲੈਣੀ ਆ, ਉਹਨਾਂ ਨੂੰ ਕਹੋ ਕਲੀ ਕਰਾਓ। ਦੂਜੀ ਵਾਰੀ ਗਏ, ਦੂਜੀ ਵਾਰੀ ਮੋੜਤਾ। ਬਾਬਾ ਜੀ ਨੇ ਫਿਰ ਤੀਜੀ ਵਾਰੀ ਟਾਟ ਬਾਬਾ ਜੀ ਨੂੰ ਕਹਿਣ ਲੱਗੇ, ਬਾਬਾ ਜੀ ਤੁਸੀਂ ਸਾਨੂੰ ਸੇਵਾ ਦੇ ਦਿਓ, ਅਸੀਂ ਹੀ ਸੇਵਾ ਕਰ ਦਿੰਦੇ ਹਾਂ, ਕਲੀ ਹੀ ਕਰਨੀ ਆ, ਜਿੱਥੇ ਇੰਨੀ ਸੇਵਾ ਕੀਤੀ ਕਲੀ ਵੀ ਅਸੀਂ ਕਰਾ ਦਿੰਦੇ ਹਾਂ। ਬਾਬਾ ਜੀ ਕਹਿੰਦੇ ਨਹੀਂ ਭਾਈ ਤੁਸੀਂ ਜਾਓ ਉਹਨਾਂ ਦੇ ਘਰੇ ਜਾਓ, ਉਹਨਾਂ ਤੋਂ ਹੀ ਕਲੀ ਲੈਣੀ ਆ। ਉਹ ਫੇਰ ਗਏ, ਉਹਨਾਂ ਨੇ ਬੜਾ ਮੰਦਾ ਚੰਗਾ ਬੋਲਿਆ। ਇਹ ਜਿਹੜੇ ਦੋ ਤਿੰਨ ਸੇਵਾਦਾਰ ਸੀ ਕਹਿੰਦੇ ਯਾਰ ਬਾਬਾ ਜੀ ਨੂੰ ਕੀ ਕਹਿਣਾ ਹੁਣ, ਚੱਲ ਮਨਾ ਆਪਾਂ ਚੱਲਦੇ ਹਾਂ। ਕਲੀ ਲਿਆਂਦੀ, ਕਲੀ ਲਿਆ ਕੇ ਤੇ ਸੱਚਖੰਡ ਨੂੰ ਕਰਨ ਲੱਗ ਗਏ। ਇਹਨਾਂ ਨੂੰ ਬਾਬਾ ਜੀ ਆ ਗਏ, ਕਹਿੰਦੇ ਕਲੀ ਦੇਤੀ ਉਹਨਾਂ ਨੇ? ਕਹਿੰਦੇ ਜੀ ਨਹੀਂ ਦਿੱਤੀ ਨਹੀਂ, ਅਸੀਂ ਆਪਦੇ ਕੋਲੋਂ ਹੀ ਲਿਆਏ ਬਾਬਾ ਜੀ, ਛੱਡੋ ਖੜਾ। ਬਾਬਾ ਜੀ ਚੁੱਪ ਕਰ ਗਏ। ਬਾਬਾ ਨੰਦ ਸਿੰਘ ਜੀ ਕਹਿੰਦੇ ਚੱਲ ਚੰਗਾ, ਜੇ ਕਲੀ ਦੇ ਦਿੰਦੇ ਤਾਂ ਬਖਸ਼ੇ ਜਾਂਦੇ। ਇੱਕ ਨੇ ਬੇਨਤੀ ਕਰਤੀ, ਬਾਬਾ ਜੀ ਨਿੰਦਕ ਬੰਦੇ ਤੁਸੀਂ ਕਿਉਂ ਇੰਨਾ ਕਹਿੰਦੇ ਆ? ਬਾਬਾ ਜੀ ਕਹਿੰਦੇ ਭਾਈ ਗੁਰੂ ਨਾਨਕ ਪਾਤਸ਼ਾਹ ਦੀ ਕੁੱਲ ਵਿੱਚੋਂ ਬੇਦੀ ਸਾਹਿਬ, ਜਿਹੜੇ ਹੁਣ ਬਾਬਾ ਜੀ ਬਾਬਾ ਸਰਬਜੋਤ ਸਿੰਘ ਬੇਦੀ ਹੈ ਨਾ, ਇਹਨਾਂ ਦੇ ਦਾਦਾ ਜੀ ਬਹੁਤ ਚੰਗੀ ਕਮਾਈ ਵਾਲੇ ਮਹਾਂਪੁਰਸ਼ ਸੀ। ਕਹਿੰਦੇ ਉਹ ਇਸ ਇਲਾਕੇ 'ਚ ਆਏ, ਉਹਨਾਂ ਨੇ ਇੱਥੇ ਦੀਵਾਨ ਸਜੇ, ਕੀਰਤਨ ਹੋਇਆ, ਇਹ ਬੰਦਿਆਂ ਨੇ ਉਹਨਾਂ ਦਾ ਵੀ ਨਰਾਦਰ ਕੀਤਾ ਤੇ ਉਹ ਜਾਂਦੇ ਜਾਂਦੇ ਉਹ ਸ਼ਰਾਪ ਦੇ ਗਏ, ਕਹਿੰਦੇ ਜਾਓ ਤੁਹਾਡੀ ਕੁੱਲ ਉੱਜੜ ਜੂਗੀ। ਕਹਿੰਦੇ ਅਸੀਂ ਬਚਨ ਕਰਤਾ, ਬਾਬਾ ਨੰਦ ਸਿੰਘ ਕਹਿੰਦੇ ਵੀ ਬਾਗਾਂ ਵਾਲੇ ਭਾਗਾਂ ਵਾਲੇ, ਤੇ ਇਹ ਨਿਭਾਗੇ ਕਿਉਂ ਰਹਿ ਜਾਣ? ਕਹਿੰਦੇ ਜੇ ਕਲੀ ਦੀ ਸੇਵਾ ਕਰਦੇ ਆ ਭਾਈ ਬੱਚੇ ਨੂੰ ਟਿਕਾਇਆ ਕਰੋ, ਬਿਠਾਇਆ ਕਰੋ, ਤੇ ਜੇ ਇਹ ਸੇਵਾ ਕਲੀ ਦੀ ਕਰ ਦਿੰਦੇ ਇਹ ਵੀ ਭਾਗਾਂ ਵਾਲੇ ਬਣ ਜਾਂਦੇ। ਅਸੀਂ ਕਹਿ ਦਿੰਦੇ ਜਿਵੇਂ ਗੁਰੂ ਨਾਨਕ ਦਾ ਤੁਸੀਂ ਸੱਚਖੰਡ ਕਲੀ ਨਾਲ ਚਮਕਾਇਆ ਹੈ ਨਾ, ਤੁਹਾਡਾ ਘਰ ਵੀ ਚਮਕਦਾ ਰਹੂਗਾ। ਆਖੋ ਪਿਆਰ ਨਾਲ ਸਤਨਾਮ।
ਵਾਹ।
ਇਹ ਜਿਹੜੇ ਗੁਰਮੁਖ ਪਿਆਰੇ ਨੇ ਸਾਨੂੰ ਬਚਨ ਸੁਣਾਇਆ, ਕੋਈ 90 ਸਾਲ ਦਾ ਬਜ਼ੁਰਗ ਤੇ ਗੁਰਮੁਖੋ ਉਹ ਕਹਿੰਦਾ ਮੈਂ ਅੱਖਾਂ ਨਾਲ ਦੇਖਿਆ ਉਹਨਾਂ ਦੇ ਘਰੇ ਨੌਜਵਾਨੀ ਦੇ ਵਿੱਚ ਹੀ ਮੌਤਾਂ ਹੋਣ ਲੱਗ ਗਈਆਂ। ਅੱਜ ਕੋਠੀ ਖੰਡੜ ਵਰਗੀ, ਉਹਨਾਂ ਦੇ ਘਰੇ ਕੋਈ ਦੀਵਾ ਜਗਾਉਣ ਵਾਲਾ ਨਹੀਂ ਰਿਹਾ। ਸੰਤਾਂ ਦਾ ਸਰਾਪ, ਸੰਤਾਂ ਦੇ ਨਾਲ ਮੱਥਾ ਲਾਉਣਾ ਨਾ ਕੁਲਾਂ ਡੁੱਬ ਜਾਂਦੀਆਂ ਨੇ। ਇਸੇ ਕਰਕੇ ਤਾਂ ਆਖਿਆ ਹੈ, ਜੇ ਕੋਈ ਕਰੇ ਤਮਾਸ਼ਾ ਸੰਤਾਂ ਦਾ, ਉਹ ਕੁਲ ਦੀਆਂ ਜੜ੍ਹਾਂ ਵੀ ਪੁੱਟ ਦਿੰਦੇ।
ਉਹ ਤਾਂ ਕੁਲਾਂ ਦੀਆਂ ਜੜ੍ਹਾਂ ਪੱਟ ਦਿੰਦੇ ਆ। ਇਸ ਕਰਕੇ ਗੁਰੂ ਪਾਤਸ਼ਾਹ ਜਾਂ ਮਹਾਂਪੁਰਖ ਜਦੋਂ ਸੇਵਾ ਨੂੰ ਕਹਿਣ ਨਾ, ਮਾਇਆ ਦੀ ਸੇਵਾ ਚਾਹੇ ਸਰੀਰ ਦੀ ਸੇਵਾ, ਤਨ ਦੀ ਸੇਵਾ, ਵੱਧ ਚੜ੍ਹ ਕੇ ਕਰਿਆ ਕਰੋ, ਲਾਹਾ ਲਾਹਾ ਲਿਆ ਕਰੋ। ਅੰਦਰਲੀ ਗੱਲ ਦਾ, ਗੁਪਤ ਦਾ ਬੰਦੇ ਨੂੰ ਨਹੀਂ ਪਤਾ ਹੁੰਦਾ, ਤੇ ਸਾਧੂਆਂ ਨੂੰ ਬਚਨ ਹੁੰਦਾ ਇਹ ਵੀ ਦੱਸਣਾ ਕੋਈ ਨਹੀਂ, ਸੇਵਾ ਕਰਾ ਕੇ ਕਰਮ ਬਣਾ ਦਿਓ। ਜਦੋਂ ਕਰਮ ਬਣ ਗਏ ਫਿਰ ਲੋਕ ਵੀ ਸੁਖੀ ਤੇ ਪਰਲੋਕ ਵੀ ਸੁਖੀ।